ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਆਪਾਂ। ਟਾਈਮ ਹੋ ਗਿਆ 5:15 ਤੇ ਆਪਾਂ ਚੱਲਣਾ ਬਾਜੀ ਕਾਲਝਰਾਣੀ, ਠੀਕ ਹੈ, ਆਪਣੇ ਮਿੱਤਰਾਂ ਦੇ ਪਿੰਡ। ਤੇ ਦੋ ਕਬੂਤਰ ਛੱਡਣੇ ਆਪਾਂ, ਠੀਕ ਹੈ, ਰੱਤੇ ਜਿਹੇ ਜਿਹੜੇ ਸਾਂਭੀ ਜਾਂਦੇ ਕੱਲ੍ਹ ਦੇ, ਹਨਾ। ਤੇ ਮੈਂ ਤੇ ਸੁਖਜਿੰਦਰ ਨੇ ਸਾਂਭਿਆ ਸੀ ਮੰਨੋ, ਮਨਪ੍ਰੀਤ ਤੋਂ ਪੁੱਛਿਆ ਸੀਗਾ ਵੀ ਕਿਵੇਂ ਕਿਵੇਂ ਕਰੀਏ। ਸਾਂਭੇ ਸੀ ਦੋਨਾਂ ਨੇ ਮਤਲਬ ਵੀ ਰਲ ਮਿਲ ਕੇ। ਤੇ ਵੇਹਣੇ ਆ ਕਿਵੇਂ ਕੁਛ ਸਮੇਂ ਸੈੱਟ ਸਮੇਂ ਕਿ ਨਹੀਂ ਸਮੇਂ, ਤੇ ਕੀ ਕਰਨਗੇ ਅੱਜ ਬਾਜੀ ਤੇ ਨਾ। ਤੇ ਬਾਕੀ ਅੱਜ ਕਾਪੀ ਤੇ ਬਾਬੇ ਆਪਾਂ ਹੀ ਹੈਗੇ ਸਾਰੇ ਮਿੱਤਰ, ਮਨਪ੍ਰੀਤ ਹੋ ਗਿਆ ਮੇਨ, ਮੈਂ, ਸੁਖਜਿੰਦਰ, ਅਸੀਂ ਕਾਪੀ ਤੇ ਹੀ ਆ। ਲਿਖਣਾ ਤੇ ਮੋਹਰਾਂ ਲਾਉਣੀਆਂ, ਸਾਡਾ ਸਾਰਾ ਕੰਮ ਸਾਡਾ ਅੱਜ, ਠੀਕ ਆ। ਤੇ ਤਾਂ ਹੀ ਹੁਣ ਹੈ ਤਾਂ ਸਾਡੇ ਇੱਥੋਂ 2 ਕਿਲੋਮੀਟਰ ਦੂਰ ਹੀ, ਤਾਂ ਕਰਕੇ ਸਾਨੂੰ ਸੁਨੇਹਾ ਜਾਣਾ ਪੈ ਰਿਹਾ ਹੁਣ। ਉਹ ਕਹਿੰਦੇ ਵੀ ਟਾਈਮ ਨਾਲ ਆ ਜਾਓ ਤੇ ਤੁਸੀਂ ਕਬੂਤਰ ਕਬਾਤਰ ਲਿਖਣੇ ਆ ਸਾਰੇ। ਤੇ ਅਸੀਂ ਬਸ ਚਲ ਆ ਜਾਂਗੇ ਬਈ, ਹੋਰ ਕੀ ਹੈ ਨਾ। ਤੇ ਕਿਰਾਂ ਚੱਲੀਏ, ਸੁਖਜਿੰਦਰ ਫੋਨ ਲਾਈ ਜਾਂਦਾ। ਉਹ ਜਦੋਂ ਹੋਵੇ ਨਾ ਤੜਕੇ, ਮਤਲਬ ਇੱਥੇ ਆ ਮਨਪ੍ਰੀਤ ਕੋਲ ਆਇਆ ਬਾਜੀ ਤੇ ਆਣਾ ਹੋਵੇ, ਉਹ ਤੜਕੇ 4 ਵਜੇ ਫੋਨ ਲਾਉਣ ਲੱਗ ਜੂਗਾ। ਬਹੁਤ ਠਿੱਠ ਕਰਦਾ ਸੀ ਉਹ ਵੀ। ਤੇ ਹੁਣ ਬਚੀ ਰਾਤ ਕਹਿੰਦਾ ਜਾਊਂਗਾ ਮੈਂ, ਤੇ ਹੁਣ ਕਹਿੰਦਾ ਮੈਂ ਜਾਂਦਾ ਨਹੀਂ। ਉਹਦੇ ਘਰੇ ਪਈ ਜੋਟ ਆਪਣੀ, ਠੀਕ ਆ, ਮਾਹਲ ਵਾਲੇ ਮੁੰਡੇ ਦੀ, ਮਾਹਲ ਵਾਲਿਆਂ ਦੀ। ਹੁਣ ਉਹ ਚੱਕ ਕੇ ਲਿਆਉਣੇ ਬਾਜੀ ਕੋਲ ਚੱਲ ਕੇ ਆਪਾਂ। ਤੇ ਮੈਂ ਤਾਂ ਬਹੁਤ ਵੱਡਾ ਗੀਤ ਜਿਹਾ ਬਣਾ ਕੇ ਲੈ ਗਿਆ ਵਲੌਗ ਦਾ। ਤੇ ਚਲੋ ਚੱਲਦੇ ਹਾਂ ਨਾ ਬਾਬੇ। ਪਹੁੰਚ ਚੁੱਕੇ ਹਾਂ ਬਾਜੀ ਤੇ, ਠੀਕ ਹੈ। ਤੇ ਕਾਪੀ ਤੇ ਤੁਸੀਂ ਆਪ ਖੁਦ ਕਾਪੀ ਤੇ ਤੇ ਸ਼ੌਂਕੀ ਜੱਟ ਕਬੂਤਰ ਲਿਖੀ ਜਾਂਦਾ, ਠੀਕ ਹੈ। ਬਾਕੀ ਸੈੱਟ ਆ ਮਾਹੌਲ ਚਾਰ ਸੈੱਟ ਆਪਣੇ ਰੱਤੇ ਰੱਤੇ। ਹਾਂ, ਠੀਕ ਹੈ, ਓਕੇ ਹੈ ਸੁਖਜਿੰਦਰਾ। ਆਹ ਸਾਂਭੇ ਮੈਂ ਤੇ ਸੁਖਜਿੰਦਰ ਨੇ ਦੋਨਾਂ ਨੇ। ਖੈਰ ਸੁਖਜਿੰਦਰਾ, ਉਹ ਪਾਣੇ ਪਿੱਲ ਹੈ, ਆਪੇ ਹੀ ਸਾਂਭੇ ਦੋਨਾਂ ਨੇ। ਲਓ ਜੀ, ਕਾਪੀਆਂ ਵਾਲੇ ਹੋ ਗਏ ਮਾਲਕਾਂ, ਠੀਕ, ਕਾਪੀ ਤੇ ਕਾਪੀ ਕੂਪੀ ਤੇ ਚੜ੍ਹੇ ਆ ਤੇ ਕਬੂਤਰ ਕਬਾਤਰ ਹੁਣ ਲਿਖੇ ਆ, ਠੀਕ ਆ। ਕਿੱਧਰ ਗਏ ਸ਼ੌਂਕੀ? ਮਗਰ ਹੀ ਆਉਣਾ, ਹੋਰ ਮੈਂ ਕਰਨਾ ਹੁਣ। ਕਿੱਧਰ ਗਿਆ ਉਹ? ਅੱਛਾ, ਲਓ ਜੀ, ਤੇ ਹੁਣ ਕਾਪੀ ਕੂਪੀ ਚੜਾਂਗੇ ਨਾ।
ਜਾ ਯਾਰ, ਇੱਕ ਮਿੰਟ ਰੱਖ।
ਕਿਹੜੇ ਕਿਹੜੇ ਆ?
ਓ ਬਾਈ ਓਏ, ਪਾਣੀ ਪੂਣੀ ਦੇ ਲੋ। ਪਾਣੀ ਦਾ ਦੇ ਲੈ। ਮੋਹਰ ਵਾਲਾ ਕਿੱਥੇ ਆ? ਸੁਖਵਿੰਦਰ ਆ ਕਿੱਥੋਂ? ਸਿੰਘੋ। ਉਹ ਸਿੰਘੋ ਵਾਲੇ ਲਿਆਉਣ ਕੇ ਸੁਖਵਿੰਦਰ ਮੇਰੇ ਕੋਲੇ। ਸੁਖਵਿੰਦਰ ਸਿੰਘ। ਆਪਣਾ ਆਪ ਦਾ ਉਹ। ਨਹੀਂ ਭਰਿਆ। ਕਲੀਅਰ ਕਰਕੇ ਪਰਕਾ ਪਾਸੇ, ਫੇਰ ਅਗਲਾ ਵਰਕਾ ਪਾਸੇ, ਉਦੋਂ ਇਹ ਰਹਿ ਕੇ ਫੇਰ ਬਚਾ ਦੇਣੀ।
ਵੀਰੇ, ਰੰਗ ਭਰਿਆ?
ਕਿੱਥੇ ਆ ਬਾਈ ਦਾ?
ਇਹਦਾ ਰੰਗ ਲਿਖਾ ਕੇ ਨਹੀਂ ਜਦੋਂ? ਰੰਗ ਲਿਖਾਇਆ ਸੀ ਬਾਈ।
ਲਿਖਾਇਆਗਾ? ਕਿੱਥੇ ਲਿਖਾਇਆ ਬਾਈ? ਕਿੱਥੇ ਲਿਖਾਇਆਗਾ?
ਉਹ ਬਾਈ ਨੂੰ ਦੂਜੇ ਨੂੰ।
ਫਿਰ ਬਾਈ ਇੱਕ ਨਹੀਂ, ਮੈਂ ਨਹੀਂ ਲਿਖਿਆ ਕਬੂਤਰ, ਆਪਣੇ ਕੋਲ ਨਹੀਂ ਆਇਆ ਇਹ ਰੰਗ।
ਦੂਰੀ ਆ ਤੇ ਲਿਖੀ ਨਹੀਂ ਕਿਤੇ। ਇਹ ਕਬੂਤਰ ਆ।
ਬਾਈ, ਇਹ ਦੋ ਦੋ ਵਾਰੀ ਲਿਖਾ ਕੇ ਮੁੜ ਕੇ ਵਰਕੇ ਪਏ ਆ ਵਿੱਚ।
ਨਹੀਂ,
ਸੁਖਵਿੰਦਰ ਸਿੰਘੋ ਭਾਲੋ ਕਿੱਥੇ ਹੈਗਾ ਤਾਂ?
ਸੁਖਵਿੰਦਰ ਸਿੰਘ।
ਆ ਪਿਉਰੀ ਆ ਤਾਂ।
ਹਰਾ ਘੰਡ ਤੇ ਕਾ। ਹਾਂ, ਸੱਜਾ।
ਹੈ ਨਹੀਂ, ਹੈ ਨਹੀਂ, ਨਹੀਂ ਲਿਖਿਆ ਓਏ। ਉਹ ਜੇ ਇਰਾਦਾ ਵੀ ਹੋਇਆ ਤਾਂ ਆਪਾਂ ਕੱਟ ਦਿਆਂਗੇ। ਜੇ ਦੋ ਨਾਂ ਆਪਾਂ ਨੂੰ ਇੱਥੇ ਆ ਗਏ ਤਾਂ ਉਹਨੂੰ ਭਰ ਕੇ ਰੰਗ ਭਰ ਤੂੰ।
ਰੰਗ ਭਰ।
ਆ ਪਏ। ਹੋ ਗਿਆ, ਕੀ ਹੋ ਗਿਆ? ਕਿਹੜੇ ਦਾ ਰਹਿ ਗਿਆ? ਇੱਧਰ ਆ ਪਏ ਹਰੇ। ਇੱਥੇ ਆ ਲਿਸਟ
ਭਾਲ ਲੈਣਾ ਯਾਰ, ਇੱਥੇ ਲਿਖਿਆ ਹੁਣ।
ਬੋਲ ਬਈ, ਕੀ ਆ?
ਹੈ
ਕੋਈ ਨਹੀਂ, ਇਹ ਤਾਂ ਕੰਮ ਹੀ ਛੋਟਾ।
ਉਹ ਬੋਲ ਮਾਰ ਜਾ।
ਛੇਤੀ ਪਹੁੰਚ।
ਛੇਤੀ ਲਿਆ, ਮੋਹਰ ਫੜਾ।
ਹਾਂ।
ਲਓ ਜੀ, ਓਲੇ ਵੱਜਣ ਲੱਗ ਚੁੱਕੇ ਆ, ਮੋਹਰ ਲੱਗੀ ਜਾਂਦੀ ਹੈ ਤੇ ਮੋਹਰ ਆਪਣੇ ਬੰਦੇ ਲਾਈ ਜਾਂਦੇ ਆ। ਹੁਣ ਇਸ ਤੋਂ ਬਾਅਦ ਚੈੱਕ ਵੈਕ ਕਰਕੇ ਨਾ ਆਪਾਂ ਤੇ ਚੜਾਂ ਕਾਪੀ ਤੇ ਤਾਂ ਹਨਾ 9-10 ਵਜੇ। ਤੇ ਚਲੋ ਕਿਹੜਾ ਵੇਹਣੇ ਕੀ ਬਣਦਾ ਨਾ। ਦੇ ਦਾ ਪਾਣੀ ਕਬੂਤਰਾਂ ਨੂੰ, ਠੀਕ ਹੈ।
ਹੈ ਇਹ ਲੈ, ਇੱਕ ਨੂੰ ਤੂੰ ਦੇ ਦੇ।
ਇਹਦੇ ਕੜਮੇ ਹੱਥੇ ਦੇ ਕਬੂਤਰ ਓਲੇ ਲੱਗੇ ਭੱਜ ਜਾਂਦੇ ਆ।
ਕੋਈ ਨਾ, ਕੋਈ ਨਾ। ਲੈ ਵੀ ਸੀਰੇ ਲੰਮਾ ਕੱਢੀ ਕਹਿੰਦਾ ਤੁਸੀਂ ਵੀਡੀਓ ਬਣਾ, ਵੀਡੀਓ ਦੋਵੇਂ ਫੋਨਾਂ ਤੇ ਬਣਾ।
ਤੇਰਾ ਫੋਨ ਤੇਰੇ ਕੋਲੇ ਹੈ। ਇੱਕ ਮਿੰਟ ਰੁਕ ਜਾ, ਰੁਕ ਜਾ, ਕਾਲ ਨਾ ਕਰੀ।
ਉਹ ਪੱਲੇ ਸਹੀ ਕਰ ਲੈ।
29 67।
ਓਏ ਲੈ ਲਾ ਦੇ।
ਓਏ ਆ ਵੀਡੀਓ ਬਣਾਈ। ਲਾਤੀ ਲਾਤੀ ਲਾਤੀ। ਲੈ ਵੀ ਇੱਕ ਨੂੰ ਜਗਸੀਰ ਨੇ ਮਾਰਤਾ, ਹੋ ਜਾਂਦਾ ਟੂਸਿਆਂ ਦਾ। ਪਰੇ ਪਰੇ ਭਈਆ, ਪਰੇ ਹੋ ਜਾ। ਚੱਕ ਬਈ, ਲੈ ਵੀ ਨਿਕਲ ਗਿਆ। ਨਿਗਾਹ ਰੱਖਿਓ ਮਾੜੀ, ਨਿਗਾਹ ਰੱਖਿਓ। ਲਓ ਲਓ ਵੀ, ਮਾਰੋ ਮਾਰੋ।
ਹਾਂ।
ਕਿਸੇ ਮੂਵੀ ਸ਼ੇਅਰ ਨਹੀਂ ਕਰਨੀ ਵੀਡੀਓ ਕਿਸੇ ਗਰੁੱਪ 'ਚ।
ਆਹ ਕਬੂਤਰ
ਉਹ ਗਰੁੱਪ 'ਚ ਨਹੀਂ ਹੈ, ਸਾਡਾ ਚੈਨਲ ਹੈ YouTube ਤੇ, ਵੀਡੀਓ ਪਾਉਣੀ YouTube ਤੇ।
1200 ਖੈਰ ਪਿਆ ਗੂਗਲ ਪੇ।
ਆ ਲੈ ਬਈ, 2200 ਕਰਤਾ।
ਇੱਕ ਮਿੰਟ ਜੀ, ਸਾਡਾ ਗੂਗਲ ਜੀ ਪੇ।
ਆ ਜੀ ਪੇ ਪਾ 2200 ਦਾ ਵੀ।
ਆ ਗਿਆ ਬਾਈ ਗਿੱਲ ਦਾ ਹੀ 2200 ਆ ਗਿਆ ਬਾਈ।
ਆ ਚੋਰੀ 2200 ਕਰਤਾ ਜੀ।
ਹਾਂ, ਕਰਨਾ ਤਾਂ 2000 ਸੀ, ਚੱਲ ਦੋ ਡੱਬੀਆਂ ਸਿਰਟਾਂ ਦੀਆਂ ਲੈ ਕੇ ਫੜਾ ਆਂਦਾ ਗਾ ਜਗਸੀਰ।
ਉਹ ਯਾਰ ਫਿਰ 2200 ਜੀ ਪੇ ਨਾ।
ਕੋਈ ਨਹੀਂ, ਭੈਣ ਦਾ ਲਾਈਵ ਤਾਂ ਨਹੀਂ ਚੱਲੀ।
ਜਮਾ ਚੱਲੀ ਆ ਬਾਈ। ਕੀ ਕਹੇ ਸੀ ਓਏ?
ਓਏ ਇਹ ਤਾਂ ਊਈਂ ਚੌੜ ਕਰਦਾ ਹੁੰਦਾ ਹੈ।
ਚੌੜ ਕਰਦਾ ਹੈ।
ਦੁੱਧ ਦੇ ਗਲਾਸ ਆਖਿਆ ਸੀ ਮੈਂ, ਲੱਸੀ ਲੁੱਸੀ ਬਾਹਰ।
ਆ ਲਿਖੀ।
ਲੱਸੀ ਆ ਜਾਂਦੀ ਹੋਣੀ ਜੀ।
ਤਾਂ ਦਿਓ 2200
ਉਹ 200 ਦੀ ਲੱਸੀ ਪਿਲਾ ਦੇਣਾ।
ਅਲੀ ਕਹੇ ਦੋ ਹੋ ਗਏ ਬਾਈ ਕਬੂਤਰ ਤੁਹਾਡੇ।
ਚੱਲੀ ਜਾਂਦੀ ਹੈ ਬਾਜੀ, ਚੱਲੀ ਜਾ ਰਹੀ ਹੈ। ਸ਼ੌਂਕੀ ਜੱਟ ਕਾਪੀ ਵਾਲਾ ਹਜੇ ਕਬੂਤਰ ਲਿਖੇ ਨੇ ਜੇ।
ਉਹ ਯਾਰ ਗਲਤ ਹੋ ਗਿਆ ਉਧਰ ਸਤਪਾਲ।
ਗਿੱਦੜ ਖੇੜਾ, ਠੀਕ ਹੈ। ਕਿੰਨੇ ਕਿੰਨੇ ਬੜਕਾ ਦੇ?
ਕਾ ਭੜਕਾਉਣੇ ਗਿੱਦੜ ਖੇੜਾ। ਰੰਗ ਦੱਸ ਫਿਰ ਕੀ ਸੀਗਾ?
ਰੰਗ
ਆ ਟੂਸੇ ਤੋਂ ਬਈ ਥੋੜਾ ਫਿੱਕਾ ਗੁਲਾਬੀ ਆ।
ਫਿੱਕਾ ਕਲਾ ਵੀ ਆ
ਹਾਂ, ਥੋੜਾ ਦਿਖਾਉਂਦਾ ਟੂਸਾ ਫਿੱਕਾ ਗੁਲਾਬੀ
ਇੰਨਾ ਕੁ?
ਬਸ
ਬਸ।
ਹੋਰ
ਥੋੜਾ ਜਿਹਾ
ਤੇ ਸੱਜਾ ਟੂਸਾ ਕਾਲਾ, ਟੌਰੀ ਕਰਦੇ ਗੁਲਾਬੀ।
ਗੁਲਾਬੀ ਟੌਰੀ ਮਾੜੀ ਅੱਧੀ ਕੁ ਥੋੜੀ
ਹਾਂ, ਫਿੱਕੀ ਗੁਲਾਬੀ ਅੱਧੀ ਕੁ ਕਰਦੇ।
ਐਂ ਬਸ ਸਹੀ ਆ।
ਇਹਨੇ।
ਹਾਂ, ਫਿੱਕੀ ਦਿਖਾਉਂਦਾ ਟੂਸਾ ਕਾਲਾ।
ਹੂੰ।
ਟੂਸਾ ਕਾਲਾ,
ਟੂਸਾ ਕਾਲਾ ਕਿੰਨਾ ਕਾ?
ਕਾਲਾ
ਹਾਂ।
ਠੀਕ ਆ ਬਈ।
ਓਕੇ ਆ ਜੀ, ਸਹੀ ਆ।
ਠੀਕ ਆ ਵੀਰੇ। ਇੱਕ ਮਿੰਟ ਵੀਰੇ।
ਚੱਲੀ ਜਾਂਦਾ ਕੰਮ। ਮੈਂ ਤੇ ਸੁਖਜਿੰਦਰ ਮਨਪ੍ਰੀਤ ਲੱਗੇ ਥੱਲੇ, ਠੀਕ ਹੈ। ਕਾਪੀ ਸਾਡੇ ਕੋਲ ਹੈਗੀ ਹੈ ਤੇ ਕਬੂਤਰ ਕੱਢੀ ਜਾਂਦੇ ਆ। ਤੇ ਕਬੂਤਰ ਉੱਡੇ ਬਾਬੇ 94, ਠੀਕ ਹੈ, 90 ਤੇ 4 94। ਤੇ ਕਬੂਤਰ ਕੱਟੇ ਗਏ ਨੇ 25 ਨਾ ਯਾਰ, 20 25 20 25 ਕਬੂਤਰ ਕੱਟਤੇ ਜੀ। ਆ ਡਿੱਗਦੇ ਆ ਇੱਥੇ ਆ ਗੁਰਦੁਆਰੇ ਤੇ। ਇੱਕ ਕਾਪੀ ਇੱਥੇ ਸਾਡੇ ਕੋਲੇ, ਇੱਕ ਕਾਪੀ ਉਹ ਰੇ ਸਾਹਮਣੇ, ਇਹ ਉਹ ਰੇ ਬੰਦੇ ਕਾਪੀ ਵਾਲੇ, ਠੀਕ ਹੈ। ਪਾਣੀ ਕਿੰਨਾ ਠੰਡਾ ਹੈਗਾ? ਪਾਣੀ ਕਿੰਨਾ ਵਧੀਆ।
ਵਧੀਆ।
ਵਾਹ, ਕਬੂਤਰ ਇੱਧਰ ਡਿੱਗੇ ਨੇ, ਕਾਲੇ ਪੱਲੇ ਡਿੱਗਦੇ ਨਹੀਂ ਪਿਆ, ਆਪਾਂ ਤੇ ਝਾਕੀ ਜਾਂਦੇ ਆ। ਕਬੂਤਰ ਕੋ ਬੈਠੀ ਜਾਂਦਾ ਬੰਦਾ। ਹਾਂ,
ਤਾਂ ਕਿਹੜਾ ਬਹਿ ਗਿਆ ਕਬੂਤਰ ਬਾਈ?
ਉਹ ਤਾਂ ਪਹਿਲੇ ਬੈਠਾ ਸੀਗਾ, ਉਹ ਤਾਂ ਪਹਿਲਾਂ ਦਾ ਬੈਠਾ ਹੈਗਾ। ਚੱਲੀ ਜਾਂਦਾ ਕੰਮ ਪੂਰਾ ਜੋਰਾਂ ਸ਼ੋਰਾਂ ਦੇ। ਪਿੰਡ ਕਲਚਰਾਣੀ ਖਲਚਰਾਣੀ ਫੌਜੀ ਬਠਿੰਡਾ ਜੀ।
ਫੌਜੀ ਬਠਿੰਡਾ।
ਇੱਕ ਦਾ ਕਾਲਾ ਪੱਲਾ, ਇੱਕ ਦਾ ਹਰਾ ਪੱਲਾ ਵੀ ਹੈ। ਉਹ ਲੱਗਦਾ ਕਾਲਾ ਤੇ ਹੀ ਆ ਇਹਦਾ।
ਕਾਲੇ ਵਾਲਾ ਦਾ।
ਉਹ ਜਾਂਦਾ ਵਾ ਉਹਨਾਂ ਦੇ ਸਾਹਮਣੇ। ਲੈ, ਮੂੰਹ ਤੋਂ ਜੀ। ਤੇ ਇੱਧਰ ਚੋਬਰ ਵੀ ਹੈਗਾ, ਅਸੀਂ ਕੱਪ ਦੋਗੇ ਉੱਤਰ, ਕਿਉਂਕਿ ਸਾਡੇ ਤੋਂ ਥੋੜੀ ਕਾਪੀ ਹੋ ਗਈ ਬੱਸੋਂ ਬਾਹਰ।
ਬੱਸੋਂ ਬਾਹਰ ਕਿਉਂ, ਆਪਾਂ ਤਾਂ ਫਰਸ਼ ਹੋਣਾ ਜੀ।
ਇਹ ਮਾੜਾ ਮੋਟਾ ਖਾਣ ਪੀਣ ਆਏ ਸੀ, ਠੀਕ ਹੈ।
ਉਹ ਕਿਹੜਾ ਉਹ ਉਹਲੇ ਦੁਬਾਰਾ ਲੱਗੀ ਜਾਂਦੇ ਆ ਇਹ।
ਨਹੀਂ ਉਹਲੇ ਊ ਨਹੀਂ ਉਹਦਾ, ਉਹ ਦਿਸਣਗੇ ਉਹ ਤਾਂ।
ਓਲੇ ਲੱਗੀ ਜਾਂਦੇ ਆ ਭਰਾਵਾ।
ਤੇ ਕਬੂਤਰ ਬਾਈ ਟਾਈਮ ਕੀ ਹੋਇਆ ਜੱਸੀ ਹੋਣਾ
ਇਹ ਉੱਥੋਂ ਡਾਈ ਜਾਂਦੇ ਕਬੂਤਰ।
ਬਸ ਹੀ ਹੋਣਗੇ।
ਵੈਸੇ
ਮਤਲਬ ਕਬੂਤਰ ਵੀ ਇੱਥੇ ਪੁਲਿਸ ਵੀ ਆ ਗਈ, ਠੀਕ ਹੈ। ਤੇ ਮਤਲਬ ਤਿੰਨ ਚਾਰ ਕਬੂਤਰ ਆਏ ਵਾ, ਮਤਲਬ ਤਿੰਨ ਚਾਰ ਕਬੂਤਰ ਵੰਡ ਦਿਓ।
ਇੰਨੇ ਕਿਵੇਂ ਉੱਡ ਖੜੇ ਉੱਥੋਂ?
ਟਾਈਮ ਦੱਸ ਕੀ ਹੋਇਆ? 3, 3:30 ਹੋਏ ਜੀ, ਠੀਕ ਹੈ। ਤੇ ਮਤਲਬ ਪੁਲਿਸ ਆ ਗਈ ਸੀ ਇੱਥੇ ਤੇ ਭੱਜ ਭੁੱਜੇ ਪੁਲਿਸ।
ਆਪਾਂ ਨੂੰ ਕਦੋਂ ਹੁੰਦੀ ਨਹੀਂ।
ਪੁਲਿਸ ਤਾਂ ਫਿਰ ਲੱਗ ਜੂ, ਕੋਈ ਗੱਲ ਨਹੀਂ।
ਹੁਣ ਕਿਸੇ ਬਾਈ ਤੇ ਨਹੀਂ ਲੱਗੀ ਕੋਈ।
ਹਾਂ, ਕਬੂਤਰ ਮੈਂ ਤਿੰਨ ਚਾਰ ਕੀ ਇੱਥੇ ਰ ਤੇ ਬਾਕੀ
ਆਏ ਕਿਵੇਂ ਯਾਰ, ਥੱਲੋਂ ਇਹ ਕਿਵੇਂ ਨਿਕਲੇ ਹੁੰਦੇ ਆ?
ਪਤਾ ਹੀ ਨਹੀਂ। ਆਪਾਂ ਚੱਲਦੇ ਹਾਂ ਕਾਪੀ ਵਾਲਿਆਂ ਕੋਲ, ਠੀਕ ਹੈ। ਕਾਪੀ ਵਾਲਿਆਂ ਕੋਲ ਜਾ ਕੇ ਤੇ ਉੱਥੇ ਵੇਹਣੇ ਆ ਵੀ ਕੀ ਬਣਦਾ ਨਾ ਉਹਦਾ।
ਆਹ ਤਾਂ ਕਿਸੇ ਦੇ ਘਰੇ ਘਰੇ ਲੱਗੇ ਆ, ਆਹ ਤਾਂ ਘਰੇ ਲੱਗੇ ਆ ਸਾਰੇ
ਵੈਸੇ ਬਾਜੀ ਨਿਬੜ ਗਈ ਤਾਂ ਛੱਡ ਤੇ ਗਏ ਨੇ। ਤੇ ਵੇਹਣੇ ਆ ਬਾਬੇ ਬਾਜੀ ਹੁਣ, ਵੇਹਣੇ ਆ ਬਾਜੀ ਹੁਣ ਕਿੰਨਾ ਚ ਹੋ ਗਈ, ਕੀ ਹਿਸਾਬ ਕਿਤਾਬ ਆ ਨਾ।
ਵੀ ਦੂਜੇ ਬਾਲੂਗਾ।
ਤੇ ਤੁਹਾਨੂੰ ਪਤਾ ਹੀ ਤੜਕੇ ਦੇ ਕਾਪੀ ਸੀ, ਬਹੁਤ ਗਰਮੀ, ਸਾਰਿਆਂ ਨੇ ਕੋਠੇ ਤੇ ਖੜੇ ਦੇ। ਤੇ 3:30 ਵਜੇ ਹੁਣ ਥੱਲੇ ਆਏ ਸੀ ਜੀ। ਬਸ ਬਚੀ ਆਇਆ, ਬਚੀ ਨਾਲ ਇਹਨੂੰ ਹੋਇਆ ਘੰਟਾ ਨਾ, ਡੇਢ ਘੰਟਾ।
2-3 ਘੰਟੇ ਹੋ ਗਏ।
ਹਾਂ, ਦੁਪਹਿਰੇ ਆਇਆ ਨਾ ਇਹ, 12 1 ਵਜੇ ਆਇਆ ਨਾ ਇਹ, ਆਇਆ 12 1 ਵਜੇ। ਤੇ ਕਾਪੀ ਵਾਲੇ ਕੋਲ ਚੱਲੀਏ, ਫੋਨ ਲਾ ਮਨਪ੍ਰੀਤ ਨੂੰ, ਕਿੱਥੇ ਫਿਰਦੇ ਅਸੀਂ, ਆਉਣੇ ਆ ਦੇ।
ਉੱਥੇ ਹੀ ਆ ਗਿਆ, ਚੱਲ।
ਓ ਜੀ, ਪੂਰਾ ਇਕੱਠ ਹੋਇਆ ਪਿਆ ਜੀ, ਬਾਜੀ ਨਿਬੜ ਚੁੱਕੀ ਹੈ ਤੇ 13 ਕਬੂਤਰਾਂ ਦੀ ਸਾਂਝੀ ਹੋ ਗਈ ਮੁੰਡਿਆ ਹੈ, 13 ਚ ਹੋ ਗਈ। 13 ਕਬੂਤਰ ਜੀ, ਆਪਣਾ ਵੀ ਆ ਗਿਆ ਵਿੱਚ ਇੱਕ, ਠੀਕ ਹੈ। ਆਪਣੇ ਹੈ ਤਾਂ ਦੋ ਸੀ ਤੇ ਚਲੋ ਇੱਕ ਮਤਲਬ ਨਹੀਂ ਦਿਸਿਆ ਨਾ, ਤੇ ਉਹ ਕਾਪੀ ਦੀ ਆਪ ਹੀ ਲੁੱਚਪੁਣਾ ਕਰਨ ਦਾ ਕਰ ਲੈਂਦਾ ਨਾ ਵੀ। ਤੇ
ਲੁੱਚਪੁਣਾ ਕਰੋ, ਆਪਾਂ ਆਪਸੀ ਕਾਪੀ ਤੇ ਆਪਣੇ ਦੋਸਤ ਸੀ, ਜੇ ਆਪਾਂ ਕਹਿੰਦੇ ਵੀ ਸਾਡੇ ਤਾਂ ਦੋਵੇਂ ਹੀ ਆ।
ਹਾਂ ਹਾਂ, ਪਰ ਆਪਣ ਜਿਹੜਾ ਸੀਗਾ ਇੱਕ ਹੀ ਸੀਗਾ, ਉਹ ਬਸ ਸ਼ਾਮਲ ਹੋ ਗਿਆ ਆਪਣਾ।
ਲੁੱਚਪੁਣਾ ਹੁੰਦਾ ਨਹੀਂ ਯਾਰ ਆਪਣਾ।
ਤੇ ਚੱਲਦੇ ਆ, ਪਾਣੀ ਪੂਣੀ ਪੀ ਆਈਏ, ਠੰਡਾ ਪਾਣੀ ਪੀਏ ਗੁਰਦੁਆਰਿਓਂ, ਤੇ ਫੇਰ ਵੇਖਣਾ ਕੀ ਬਣਦਾ।
ਨਾ ਆਪਾਂ ਹੀ ਸੀ ਕਾਪੀ ਤੇ ਆਪਦੇ ਕਬੂਤਰ ਸ਼ਾਮਲ ਕਰਦੇ ਦੋਵੇਂ।
ਹਾਂਜੀ ਬਾਈ, ਲੈ ਹੋਰ ਬਾਈ ਠੀਕ ਹੈ? ਕਿਹੜਾ ਪਿੰਡ ਆ ਬਾਈ ਤੇਰਾ?
ਮੰਗੇ ਨਾ ਜੀ, ਕੀ ਬਣਿਆ ਕਬੂਤਰ ਦਾ?
ਬੱਚਾ ਆਇਆ ਤਾਂ ਹੈਗਾ ਵੀ ਸ਼ਾਮਲ ਨਹੀਂ ਕਰਿਆ ਇਹਨਾਂ ਨੇ।
ਤੁਹਾਡੇ 25 ਤਰੀਕ ਨੂੰ ਆ ਬਾਜੀ?
ਨਹੀਂ, ਹੁਣ ਤੁਹਾਡਾ ਵਿੱਚ ਹੈਗਾ 13 ਦੇ?
ਨਾ, ਵਿੱਚ ਤਾਂ ਹੈ ਨਹੀਂ, ਵੈਸੇ ਕਰਾਏ ਨਹੀਂ ਇਹਨੇ ਸ਼ਾਮਲ।
ਤੁਹਾਡਾ 25 ਨੂੰ ਆ ਤੁਹਾਡੇ ਪਿੰਡ ਬਾਜੀ?
ਅੱਛਾ, ਮੰਗਿਆ ਨੇ, ਛੱਡ
ਹਾਂਜੀ ਬਈ, ਹਾਂਜੀ।
ਵੇਖਾਂਗੇ।
ਵੇਖਾਂਗੇ, ਆਵਾਂਗੇ, ਛੱਡਾਂਗੇ ਤੁਹਾਡੇ ਪਿੰਡ ਬਾਜੀ ਆਪਾਂ।
ਕੋਈ ਨਹੀਂ ਵੀਰੇ, ਜ਼ਰੂਰ ਆਇਆ, ਜ਼ਰੂਰ।
ਤੇ ਚਲੋ ਕੋਈ ਗੱਲ, ਜਿੱਤ ਹਾਰ ਤਾਂ ਬਣੀ ਰਹਿੰਦੀ ਆ। ਹਾਂ, ਆਇਆ ਪਾਣੀ ਪੂਣੀ ਪੀ ਕੇ ਮੁੰਡਿਆ ਚੱਲ ਗਏ ਹਨਾ, ਤੇ ਚੱਲ ਕੇ ਵਹਿਣੇ ਬਾਬਾ, ਪਾਣੀ ਪੀ ਸਭ ਤੋਂ ਪਹਿਲਾਂ ਤੇ ਫਿਰ ਪੈਸੇ ਪੂਸੇ ਵੰਡਣਗੇ ਨਾ, ਤੇ ਤੁਹਾਨੂੰ ਦਿਖਾਵਾਂਗੇ ਉਵੇਂ ਨਾ, ਜਿਵੇਂ ਜਿਵੇਂ ਕੰਮ ਭਖੂਗਾ ਉਵੇਂ ਠੀਕ ਹੈ ਨਾ।
ਜਿਹੜੀ
ਆ ਚੁੱਕੇ ਹਾਂ ਘਰੇ, ਨਹਾ ਲਏ ਧੋ ਲਏ ਤੇ ਬਾਜੀ ਜਿੱਤ ਗਏ, ਠੀਕ ਹੈ। ਤੇ 13 ਕਬੂਤਰਾਂ 'ਚ ਹੋਈ ਹੈ ਸਾਂਝੀ। ਤੇ ਬਾਕੀ ਮੈਂ ਚਾਹ ਪਾਣੀ ਪੀਣਾ, ਤੁਹਾਨੂੰ ਮੈਂ ਟਿਕਾਣ ਦੱਸੂ ਸਾਰੀ ਗੱਲ ਬਹਿ ਕੇ, ਠੀਕ ਆ। ਤੇ ਮੈਨੂੰ ਵੀਡੀਓ ਐਡਿਟ ਕਰ ਲੈਣ ਦਿਓ।
ਆ ਚੁੱਕੇ ਇੱਧਰ ਆਪਣੇ ਪਿਜਨ ਹਾਊਸ ਤੇ। ਆ ਭਾਂਡੇ ਭੁੰਡੇ ਧੋਲ ਗਿਆ ਉਹਦੇ, ਆ ਸਮਾਨ ਸਮੂਨ ਭਿਉਂਤਾ ਪਿਆ ਸੀ ਕੱਲ ਦਾ, ਗਲਾਸਾਂ ਜਿਹੜਾ ਯਾਰ ਜਗਾਟਾ ਮਿੰਟ। ਓਹੋ, ਡੁੱਲ ਗਿਆ, ਡੁੱਲ ਗਿਆ। ਤੇ ਬਾਜੀ ਦਾ ਬਾਬੇ ਹੁਣ ਦੱਸ ਦਿੰਨੇ ਆ, ਠੀਕ ਹੈ। ਆ ਦੂਜੇ 94 ਕਬੂਤਰ ਉੱਡੇ ਸੀਗੇ, ਠੀਕ ਹੈ, ਤੇ ਆਪਣੇ ਦੋ ਸੀਗੇ ਤੇ ਆਪਣਾ ਇੱਕ ਸ਼ਾਮਲ ਹੋ ਗਿਆ, ਮੰਨ ਕੇ ਚੱਲ ਹਿੱਸੇ 'ਚ ਆ ਗਿਆ, ਉਹ ਪੈਸੇ ਮਿਲ ਗਏ ਆਪਾਂ ਨੂੰ। ਤੇ ਬਾਜੀ ਉਹਨਾਂ ਮੁੰਡੇ ਦੇ ਕਰਮ ਹੀ ਤੇਜ਼ ਆ ਨਾ, ਜਿੱਤ ਗਏ ਬਾਜੀ, ਠੀਕ ਆ, ਉਹ ਵੀ ਚਲੋ ਵਧੀਆ ਗੱਲ ਆ। ਤੇ ਬਾਕੀ ਬਾਜੀ ਥੋੜੀ ਵੀਡੀਓ ਬਣਾਈ ਅੱਜ, ਕਾਪੀ ਸੀਗੀ ਅਸੀਂ ਇਹਨਾਂ ਦਾ, ਤੇ ਸਾਥੋਂ ਵੀਡੀਓ ਬਣੀ ਵੀ ਨਹੀਂ। ਤੇ ਹੁਣ ਆਪਦੇ ਕੰਮ ਨਿਬੇੜੀਏ। ਸਭ ਤੋਂ ਪਹਿਲਾਂ ਨਾ ਕੁੱਜੇ ਕਾਜੇ ਧੋ ਕੇ, ਬਦਾਮ ਭਿਓਈਏ, ਮਸ਼ੀਨ ਧੋਈਏ ਤੇ ਗਲਾਸ ਧੋ ਕੇ ਸਾਰੇ ਫਰੈਸ਼ ਕਰਕੇ ਰੱਖੀ ਅੰਦਰ, ਤੇ ਦਿਖਾਉਣੇ ਆ ਤੁਹਾਨੂੰ ਬਾਕੀ ਗੱਲਾਂ ਬਾਤਾਂ ਫੇਰ ਕਰਾਂਗੇ।